sohang maharaj Sher Singh Vishnu bhagwan di jai। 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 ਹਜੂਰ ਸ਼ਹਿਨਸ਼ਾਹ ਜੀ ਦੇ ਦਰਬਾਰ ਦੇ ਵਿੱਚ ਸਜੀ ਹਰ ਸੰਗਤ ਜੀ, ਦਾਸ ਆਪ ਜੀ ਨਾਲ ਅੱਜ ਛੱਬੀ ਪੋਹ ਸ਼ਹਿਨਸ਼ਾਹੀ ਸੰਮਤ ਗਿਆਰਾਂ, ਗ੍ਰੰਥ ਨੰਬਰ ਚੌਵੀ ਦੇ ਵਿੱਚੋਂ ਅੱਠ ਸੌ ਉਨਾਸੀ ਪੇਜ ਦੇ ਵਿੱਚੋਂ ਹਰਬਾਣੀ ਲੈ ਕੇ ਚੱਲੇਗਾ। ਨਾਰਦ ਜੀ ਭਗਤਾਂ ਨੂੰ ਕੀ ਸਮਝਾਉਂਦੇ ਨੇ, ਆਪਾਂ ਧਿਆਨ ਨਾਲ ਸਰਵਣ ਕਰੀਏ। ਜਨ ਭਗਤੋ ਤੁਸੀਂ ਕੀ ਰੋਜ਼ ਮੰਗਦੇ ਮੰਗਾਂ, ਨੱਕ ਮਰੋੜ ਕੇ ਨਾਰਦ ਰਿਹਾ ਸੁਣਾਈਆ। ਮੈਂ ਵੀ ਆ ਗਿਆ ਚੱਲ ਕੇ ਉਤੋਂ ਗੰਗਾ, ਗੰਗੋਤਰੀ ਲੱਤਾਂ ਨਾਲ ਵੰਧਾਈਆ। ਵੇਖੋ ਤੁਸੀਂ ਤੇ ਹੱਥ ਜੋੜਦੇ ਮੇਰੀਆਂ ਅਸਮਾਨ ਵੱਲ ਟੰਗਾਂ। ਕੂਕ ਕੂਕ ਦਿਆਂ ਦੁਹਾਈਆ। ਪ੍ਰਭੂ ਤੇਰਾ ਦੁਆਰਾ ਕਿਵੇਂ ਲੰਘਾਂ, ਰਾਹ ਦੇਣਾ ਜਣਾਈਆ। ਮੈਂ ਭਗਤੋ ਤੁਹਾਡਾ ਹਲੂਣਾ ਕੰਧਾ, ਹਿਲਾ ਕੇ ਦਿਆਂ ਸਮਝਾਈਆ। ਕੀ ਸਮਝਾਉਂਦਾ ਨਾਰਦ ਆਪਾਂ ਨੂੰ? ਨਾਲੇ ਧੁਰ ਦੇ ਪਿਓ ਨੂੰ ਸਮਝੋ ਪਰਮਾਤਮਾ ਤੇ ਨਾਲੇ ਸਮਝੋ ਬੰਦਾ। ਹੁਣ ਅਸੀਂ ਦੇਖਣਾ ਉਹ ਬੰਦੇ ਨੂੰ ਸੀਸ ਨਵਾਈ ਜਾਂਦੇ ਆ ਜਾਂ ਦੇਖੋ ਦੇਖੀ ਸੀਸ ਨਵਾਈ ਜਾਂਦੇ ਆ ਜਾਂ ਵਾਕਈ ਉਹਨੂੰ ਪਰਮੇਸ਼ਰ ਮੰਨਦੇ ਆ, ਇਹ ਅਸੀਂ ਫੈਸਲਾ ਕਰਨਾ ਅਸੀਂ ਕੀ ਮੰਨਦੇ ਆ ਉਹਨੂੰ। ਨਾਲੇ ਧੁਰ ਦੇ ਪਿਓ ਨੂੰ ਸਮਝੋ ਪਰਮਾਤਮਾ ਤੇ ਨਾਲੇ ਸਮਝੋ ਬੰਦਾ। ਇਹ ਕੀ ਤੁਹਾਡੀ ਚਤਰਾਈ ਆ, ਇਹ ਕੀ ਚਲਾਕੀ ਆ ਤੁਹਾਡੀ।
ਜਿਸ ਦੇ ਕੋਲ ਸੱਤ ਰੰਗ ਦਾ ਟੰਬਾ, ਟੋਇਆਂ ਟਿੱਬਿਆਂ ਕਰੇ ਸਫਾਈਆ। ਆਪਣੇ ਆਪ ਸਿੱਧ ਹੋ ਜਾਓਗੇ ਤਾਂ ਵਧੀਆ, ਚੰਗੀ ਗੱਲ ਆ, ਨਹੀਂ ਤਾਂ ਫਿਰ ਉਹਦਾ ਸੱਤ ਰੰਗਾ ਡੰਡਾ ਇਸੇ ਕਰਕੇ ਰੱਖਿਆ ਹੋਇਆ। ਜਿਸ ਨੇ ਘਰ ਘਰ ਦਾ ਖਾਣਾ ਮੰਡਾ, ਮੁੰਡੀਆਂ ਸਭ ਦੀਆਂ ਵੇਖੇ ਥਾਂ ਥਾਈਆਂ। ਜਿਸ ਦਾ ਚਰਨ ਹੋਣਾ ਨੰਗਾ, ਜੋੜਾ ਚਰਨਾ ਕੋਈ ਸੁਹਾਈਆ। ਨਾਲੇ ਮੈਂ ਹੋਣਾ ਰੰਡਾ, ਛੇਕੜ ਛੇੜ ਦੇਣੀ ਛੜਾਈਆ। ਘਰ ਘਰ ਵਿੱਚੋਂ ਜਾ ਕੇ ਇੱਕ ਇੱਕ ਖਾਣਾ ਗੰਢਾ, ਗੰਢ ਧੁਰ ਦੀ ਆਪ ਬੰਧਾਈਆ। ਇਹ ਪਰਮੇਸ਼ਰ ਨੇ ਸਮੇਂ ਅਨੁਸਾਰ ਖੇਡ ਕੀਤੀ। ਸਿੱਖਾਂ ਦੇ ਘਰ ਗੰਢੇ ਤੇ ਅਚਾਰ ਨਾਲ ਭੋਗ ਵੀ ਲਵਾਇਆ। ਇਹ ਆਪ ਦੇਖ ਰਹੇ ਹੋ ਭਗਤ ਦਵਾਰ ਦੇ ਵਿੱਚ ਸੱਤ ਸਰੂਪ ਸਜੇ ਹੋਏ ਨੇ। ਕਿਤੇ ਪਰਮੇਸ਼ਰ ਜੀ ਨੇ ਰਾਸ਼ਟਰਪਤੀ ਜੀ ਨਾਲ ਸਰੂਪ ਹੈ ਤੇ ਕਿਤੇ ਵਿਸ਼ਨ ਬ੍ਰਹਮਾ ਸ਼ਿਵ ਨਾਨਕ ਪਾਤਸ਼ਾਹ ਨੀਲਾ ਚੋਲਾ ਪਾ ਕੇ ਸਰੂਪ ਹੈ। ਇਹ ਸਾਰਿਆਂ ਦਾ ਵਿਹਾਰ ਸੀ ਪਰਮੇਸ਼ਰ ਦਾ। ਕਿਹਦਾ ਵਿਹਾਰ ਸੀ? ਉਸ ਪਰਮੇਸ਼ਰ ਦਾ। ਹੁਣ ਤੁਸੀਂ ਭਾਵੇਂ ਉਹਨੂੰ ਬੰਦਾ ਸਮਝ ਲਓ ਤੇ ਭਾਵੇਂ ਪਿਓ ਸਮਝ ਲਓ। ਨਾਲ ਰੱਖਣਾ ਗੰਮੀ ਧਾਰ ਖੰਡਾ, ਖੰਡਾ ਖੜਗ ਨਾਲ ਟਕਰਾਈਆ। ਜਿਸ ਘਰ ਜਾਵੇ ਉਹ ਪੁੱਠਾ ਡਾਵੇ ਮੰਜਾ, ਸਿੱਧੇ ਪਲੰਗ ਉੱਤੇ ਨਾ ਕੋਈ ਬਹਾਈਆ। ਵਿਹਾਰ ਅਨੁਸਾਰ ਪਰਮੇਸ਼ਰ ਨੇ ਖੇਡ ਕੀਤੀ ਹੈ ਜਿੱਥੇ ਵੀ ਗਏ ਨੇ। ਇਹ ਕੋਈ ਸਫਰ ਪੈਂਡਾ ਨਹੀਂ ਲੰਬਾ, ਲੰਮਾ ਪੈ ਕੇ ਦਿਆਂ ਸੁਣਾਈਆ। ਨਾਲੇ ਹੱਸਾਂ ਨਾਲੇ ਕੰਬਾਂ, ਨਾਲੇ ਭੱਜਾਂ ਚਾਈ ਚਾਈਆਂ। ਅਸੀਂ ਤਾਂ ਉਹ ਤੋਂ ਡਰਦੇ ਹੀ ਨਹੀਂ। ਜਨ ਭਗਤਾਂ ਹਾਲ ਹੋਣ ਦੇਣਾ ਨਹੀਂ ਮੰਦਾ। ਉਹ ਭਗਤਾਂ ਦਾ ਹਾਲ ਮੰਦਾ ਨਹੀਂ ਹੋਣ ਦਿੰਦੇ ਜਿਹੜੇ ਉਹਦੇ ਭੈ ਦੇ ਵਿੱਚ ਚੱਲਦੇ ਨੇ, ਡਰਦੇ ਨੇ। ਉਹਦੀ ਭਗਤੀ, ਉਹਦੀ ਤਪੱਸਿਆ ਕੀ ਆ? ਉਹਦਾ ਡਰ, ਉਹਦਾ ਭੈ। ਜਨ ਭਗਤਾਂ ਹਾਲ ਹੋਣ ਦੇਣਾ ਨਹੀਂ ਮੰਦਾ, ਮੰਦ ਭਾਗੀ ਨਜ਼ਰ ਕੋਈ ਨਾ ਆਈਆ। ਆਪਣੇ ਸਿੱਖ ਦੇ ਨੇੜੇ ਨਹੀਂ ਆਉਣ ਦਿੰਦਾ ਇਹ ਚੀਜ਼ਾਂ ਪਰਮੇਸ਼ਰ, ਉਹਦੇ ਬਣ ਕੇ ਰਹੀਏ ਤਾਂ। ਨਾਰਦ ਕਹੇ ਸਭ ਨੇ ਉੱਡਣਾ ਬਿਨਾ ਖੰਭਾਂ, ਪਰਾ ਪਸਾਂਤੀ ਮਦਮ ਬੈਖਰੀ ਤੋਂ ਉਡਾਰੀ ਪਰੇ ਲਗਾਈਆ।
ਖੁਸ਼ੀ ਵਿੱਚ ਕਦੇ ਨਾ ਆਵੇ ਗਮਾਂ, ਗਮੀ ਵਾਲਿਆਂ ਦਿਆਂ ਜਣਾਈਆ। ਗਮੀ ਕਿਹਨੂੰ ਆਉਂਦੀ ਆ? ਬੇਮੁਖਾਂ ਨੂੰ, ਜਿਹੜੇ ਉਹਦੇ ਭੈ ਦੇ ਵਿੱਚ ਨਹੀਂ ਰਹਿੰਦੇ, ਉਹਦੇ ਅਸੂਲਾਂ ਦੇ ਵਿੱਚ ਨਹੀਂ ਰਹਿੰਦੇ। ਪਰਮੇਸ਼ਰ ਨੇ ਜਿਹੜੇ ਅਸੂਲ ਲਿਖਾਏ ਨੇ ਦਿੱਤੇ, ਉਹ ਸਾਡੇ ਵਾਸਤੇ ਹੀ ਨੇ। ਪਹਿਲਾ ਅਸੂਲ ਨਿਰਗੁਣ ਧਾਰ ਅਕਾਲ ਪੁਰਖ ਦਾ ਇਸ਼ਟ ਮੰਨਣਾ। ਦੂਸਰਾ, ਜਿਸ ਸਰੀਰ ਵਿੱਚ ਪ੍ਰਗਟ ਹੋਵੇ ਉਹਦਾ ਸਤਿਕਾਰ ਕਰਨਾ, ਸਤਿਗੁਰ ਕੇਵਲ ਸ਼ਬਦ ਨੂੰ ਮੰਨਣਾ। ਕੀ ਮੰਨਦੇ ਆ? ਇਹੀ ਭਗਤੀ ਆ, ਉਹਦੇ ਅਸੂਲਾਂ ਤੇ ਚੱਲਣਾ। ਭਗਤੋ ਪ੍ਰਭੂ ਦਾ ਸਾਲ ਚੜਨਾ ਨਵਾਂ, ਨਵੀਂ ਧਾਰ ਧਾਰ ਵਿੱਚੋਂ ਪ੍ਰਗਟਾਈਆ। ਮੈਂ ਸਦਾ ਸੰਗ ਅੱਗੇ ਪਿੱਛੇ ਹੋ ਕੇ ਬਵਾਂ, ਸੱਚ ਦੀ ਸੇਵਾ ਸੇਵ ਕਮਾਈਆ। ਦੁਆਰ ਨਿਰੰਕਾਰ ਅੱਗੇ ਰਵਾਂ, ਰਹਿ ਕੇ ਆਪਣਾ ਝੱਟ ਲੰਘਾਈਆ। ਨੀਵੇਂ ਹੋ ਕੇ ਨਿਮਰਤਾ ਦੇ ਵਿੱਚ ਫਿਰਾਂ ਨਾਲ ਚਾਵਾਂ, ਚੌਕ ਹਨੇਰਾ ਇੱਕ ਵਿਖਾਈਆ। ਇੱਕੀਆਂ ਘਰਾਂ ਤੋਂ ਬਾਅਦ ਰੋਟੀ ਜ਼ਰੂਰ ਖਾਵਾਂ ਜਵਾਂ, ਜਵਾਂ ਦਾ ਪ੍ਰਸ਼ਾਦਾ ਅੱਗੇ ਦੇਣਾ ਟਕਾਈਆ। ਸਭ ਦੀ ਸ਼ਰਨਾਈ ਸ਼ਰਨ ਵਿੱਚ ਢਵਾਂ, ਢਹਿ ਕੇ ਦੇਵਾਂ ਦਰੜਾਈਆ। ਇਸ ਖੇਲ ਨੂੰ ਸਮਝਣਾ ਨਹੀਂ ਤਮਾਮਾ, ਹਮ ਸਾਜਣ ਹੋ ਕੇ ਮਿਲੇ ਚਾਈ ਚਾਈਆਂ। ਹਰ ਸੰਗਤ ਜੀ, ਦਾਸ ਇੱਥੇ ਹੀ ਆਪ ਸਰਬ ਹਰ ਸੰਗਤ ਪਾਸੋਂ ਖਿਮਾ ਮੰਗਦਾ। ਹਰ ਬਾਣੀ ਪੜ੍ਹਦੇ ਹੋਇਆਂ ਦਾਸ ਕੋਲੋਂ ਕੋਈ ਬਚਨ ਵੱਧ ਘੱਟ ਦਾਸ ਕੋਲੋਂ ਬੋਲਿਆ ਗਿਆ ਹੋਵੇ, ਹਜੂਰ ਸ਼ਹਿਨਸ਼ਾਹ ਜੀ ਪਾਸੋਂ ਤੇ ਸਰਬ ਹਰ ਸੰਗਤ ਪਾਸੋਂ ਦਾਸ ਖਿਮਾ ਮੰਗਦਾ। ਜੈਕਾਰਿਆਂ ਦਾ ਸਾਥ ਦੇਣਾ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।